ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰੇ ਅੱਜ ਦੇ ਨਵੇਂ ਤੇ ਪਿਆਰੇ ਜਿਹੇ ਵਲੌਗ 'ਚ। ਤਾਂ ਪਹਿਲਾਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੈਗਾ ਜੀ ਮੱਸਿਆ ਦਾ ਪਵਿੱਤਰ ਦਿਹਾੜਾ ਤੇ ਆਪਾਂ ਚੱਲੇ ਆਂ ਜੀ ਗੁਰਦੁਆਰਾ ਸ੍ਰੀ ਗੁੰਗਸਰ ਸਾਹਿਬ, ਜੋ ਕਿ ਭਗਤਾ ਭਾਈ ਕਾ ਗੁਰੂ ਕੇ ਕੋਠੇ ਦੇ ਨੇੜੇ ਹੈ। ਤੇ ਆਜੋ, ਤੁਹਾਨੂੰ ਵੀ ਆਪਾਂ ਦਰਸ਼ਨ ਕਰਵਾਉਣੇ ਆ ਜੀ ਗੁਰਦੁਆਰਾ ਸਾਹਿਬ ਦੇ ਤੇ ਉੱਥੋਂ ਦੀ ਜਿਹੜੀ ਮਹੱਤਤਾ ਹੈ, ਇਤਿਹਾਸ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ। ਹਾਂਜੀ, ਆਪਾਂ ਜੀ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ੍ਰੀ ਗੁੰਗਸਰ ਸਾਹਿਬ। ਦੇਖੋ ਕਿੰਨਾ ਸੋਹਣੀਆਂ ਜਿਹੜੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ।
ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਹੀ ਹੈ, ਭਗਤਾ ਭਾਈ ਕਾ ਗੁਰੂ ਕੇ ਕੋਠੇ ਬਣਿਆ ਹੋਇਆ ਤੇ ਇੱਥੇ ਆਪਾਂ ਹਰ ਮੱਸਿਆ ਤੇ ਹਰ ਮਹੀਨੇ ਆਈਦਾ ਤੇ ਇੱਥੇ ਦੂਰ ਦੂਰ ਸੰਗਤ ਜਿਹੜੀ ਆਉਂਦੀ ਹੈ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ। ਤੇ ਨਾਲ ਹੀ ਇੱਥੇ ਸਰੋਵਰ ਬਣਿਆ ਹੋਇਆ। ਸਰੋਵਰ ਦੇ ਵਿੱਚ ਬੱਚਿਆਂ ਨੂੰ ਇਸ਼ਨਾਨ ਕਰਵਾਇਆ ਜਾਂਦਾ, ਉਹਨਾਂ ਬੱਚਿਆਂ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ ਜਿਹੜੇ ਬੱਚੇ ਬੋਲਦੇ ਨਹੀਂ ਜਾਂ ਕਿਸੇ ਬਿਮਾਰੀ ਵੱਲੋਂ ਪੀੜਤ ਹਨ। ਤੇ ਮੇਰਾ ਬੱਚਾ ਵੀ ਇੱਥੋਂ ਹੀ ਬੋਲਣ ਲੱਗਿਆ ਸੀ ਤੇ ਆਪਾਂ ਨੂੰ ਲਗਾਤਾਰ 8 ਸਾਲ ਹੋ ਗਏ ਜੀ ਇੱਥੇ ਆਉਂਦਿਆਂ ਨੂੰ। ਤੇ ਇੱਥੇ ਜੀ ਜੋ ਦੇਗ ਦਾ ਪ੍ਰਸ਼ਾਦ ਲੈ ਕੇ ਇੱਥੇ ਜਿਹੜਾ ਨਮਸਕਾਰ ਗੁਰੂ ਸਾਹਿਬ ਅੱਗੇ ਕੀਤਾ ਜਾਂਦਾ ਹੈ। ਤੇ ਦੇਖੋ ਜੀ, ਨਾਲ ਹੀ ਸੱਚਖੰਡ ਸਾਹਿਬ ਬਣਿਆ ਹੋਇਆ ਜੀ।
ਤੁਸੀਂ ਵੀ ਜਿਹੜੇ ਬੱਚੇ ਬੋਲਦੇ ਨਹੀਂ ਜਾਂ ਮੇਰੀ ਵੀਡੀਓ ਰਾਹੀਂ ਕਿਸੇ ਭੈਣ ਭਰਾ ਤੱਕ ਪਹੁੰਚਦੀ ਹੈ, ਜਿਨ੍ਹਾਂ ਦਾ ਬੱਚਾ ਬੋਲਦਾ ਨਹੀਂ, ਇੱਥੇ ਜ਼ਰੂਰ ਆਉਣ। ਇੱਥੇ ਹਰੇਕ ਸੁੱਖ ਵੀ ਪੂਰੀ ਹੁੰਦੀ ਅਤੇ ਜਿਹੜੇ ਬੱਚੇ ਆ ਉਹ ਵੀ ਛੇਤੀ ਬੋਲਣ ਲੱਗਦੇ ਨੇ। ਅਤੇ ਨਾਲ ਦੀ ਨਾਲ ਇੱਥੇ ਲੰਗਰ ਦਾ ਪ੍ਰਬੰਧ ਵੀ ਕੀਤਾ ਹੈ। 24 ਘੰਟੇ ਜਿਹੜਾ ਲੰਗਰ ਚੱਲਦਾ ਰਹਿੰਦਾ ਹੈ, ਕਿਉਂਕਿ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਅਤੇ ਲੰਗਰ ਹਾਲ ਦਾ ਵੀ ਵਧੀਆ ਪ੍ਰਬੰਧ, ਲੰਗਰ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਹਾਂਜੀ, ਮੱਥਾ ਟੇਕਣ ਤੋਂ ਬਾਅਦ ਅਸੀਂ ਆਪਣੇ ਘਰ ਨੂੰ ਰਵਾਨਾ ਹੋ ਗਏ ਹਾਂ ਜੀ। ਮਿਲਦੇ ਹਾਂ ਜੀ ਨੈਕਸਟ ਮਿੰਨੀ ਵਲੌਗ ਦੇ ਵਿੱਚ। Bye bye.